novel-ਖੂਨ ਦੇ ਸੋਹਿਲੇ, ਭਾਗ 14ਵਾਂ, ਅੰਕ 14ਵਾਂ। ਸ਼ਾਮ ਦੇ 7 ਕੁ ਵਜੇ ਦਾ ਵਕਤ ਸੀ। ਉਦਾਸ, ਠੰਡੇ ਤੇ ਡਰਾਉਣੇ ਜਿਹੇ ਕਾਲੇ ਪਰਛਾਵਿਆਂ ਨੇ ਪਿੰਡ ਦੀ ਚੋਖੀ ਦਾ ਜਿਵੇਂ ਗਲਾ ਘੁੱਟ ਛੱਡਿਆ ਹੋਵੇ। ਹਵਾ ਵਿੱਚ ਗਿੱਲ ਸੀ ਤੇ ਕਾਫ਼ੀ ਤੇਜ਼ ਚੱਲ ਰਹੀ ਸੀ, ਪਰ ਅਣ-ਭਾਉਂਦੀ ਜਿਹੀ। ਬੂਟੇ ਸ਼ਾਹ ਢਿੱਲੇ ਜਿਹੇ ਕਦਮੀਂ ਬਾਹਰੋਂ ਪੈਲੀ ਵੱਲੋਂ ਹੋ ਕੇ ਪਿੰਡ ਨੂੰ ਮੁੜਿਆ ਆ ਰਿਹਾ ਸੀ। ਇਸ ਵੇਲੇ ਜੇ ਕੋਈ ਉਸ ਦੇ ਚਿਹਰੇ ਵੱਲ ਤੱਕਦਾ ਤਾਂ ਇਹੋ ਮਹਿਸੂਸ ਕਰਦਾ ਕਿ ਉਸ ਦੀਆਂ ਲੱਤਾਂ ਆਪਣੇ ਜ਼ੋਰ ਨਾਲ ਨਹੀਂ ਤੁਰ ਰਹੀਆਂ, ਸਗੋਂ ਉਸ ਨੂੰ ਤੋਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ। ਪਿੰਡ ਦੀਆਂ ਗਲੀਆਂ ਸੁੰਨੀਆਂ ਸਨ, ਕਿਤੋਂ ਵੀ ਕੋਈ ਮਨੁੱਖ ਆਵਾਜ਼ ਸੁਣਾਈ ਨਹੀਂ ਸੀ ਦਿੰਦੀ। ਵੱਡੇ ਪਿੱਪਲ ਦੇ ਟਾਹਣਿਆਂ ਵਿਚਲੋਂ ਕਿਸੇ-ਕਿਸੇ ਵੇਲੇ ਚਮਗਿੱਦੜਾਂ ਦੇ ਬੋਲਣ ਦੀ ਡਰਾਉਣੀ ਜਿਹੀ ਆਵਾਜ਼ ਆਉਂਦੀ ਸੀ ਤੇ ਜਾਂ ਆਕਾਸ਼ ਵਿੱਚੋਂ ਗਿੱਧੇ ਦੇ ਭਾਰੇ-ਭਾਰੇ ਖੰਭ ਮਾਰ ਕੇ ਉੱਡਣ ਦੀ ਬੇਸੁਆਦ ਜਿਹੀ ਫੜਫੜਾਹਟ। ਅਨੰਦਾਂ ਦੀ ਹਵੇਲੀ ਕੋਲ ਜਾ ਕੇ ਬੂਟੇ ਸ਼ਾਹ ਦੇ ਕਦਮ ਹੋਰ ਵੀ ਸੁਸਤ ਹੋ ਗਏ। ਨਾਨਕਸ਼ਾਹੀ ਇੱਟਾਂ ਦੀ ਟੁੱਟੀ ਹੋਈ ਕੰਧ ਉੱਤੋਂ ਉਸ ਨੇ ਅੰਦਰਲੇ ਹਿੱਸੇ ਨੂੰ ਇੱਕ ਫਿਰਤੂ ਜਿਹੀ ਝਾਤੀ ਨਾਲ ਤੱਕਿਆ ਤੇ ਫੇਰ ਠੰਡਾ ਸਾਹ ਭਰ ਕੇ ਨਜ਼ਰ ਮੋੜ ਲਈ। ਉਸ ਨੂੰ ਯਾਦ ਆਇਆ ਕਿ ਪਿਛਲੇ ਸਾਲ ਅੱਜ ਦੇ ਦਿਨ ਹੀ ਜਦ ਪਹਿਲੀ ਹੋਲੀ ਉਤਰੀ ਸੀ, ਸ਼ਾਮ ਤੋਂ ਲੈ ਕੇ ਸੋਤੇ ਪਈ ਤੱਕ ਇੱਥੇ ਕਿੰਨੀ ਗਹਿਮਾ-ਗਹਿਮੀ ਰਹੀ ਸੀ। ਪਿੰਡ ਦੇ ਖੱਤਰੀ ਤੇ ਮੁਸਲਮਾਨ ਗੱਭਰੂਆਂ ਨੇ ਹੋਲੀਆਂ ਦੀਆਂ ਝਾਕੀਆਂ ਤੇ ਸਾਂਗ ਕੱਢਣ ਲਈ 100 ਤੋਂ ਉੱਪਰ ਰੁਪਏ ਇੱਥੇ ਬੈਠਿਆਂ ਇਕੱਠੇ ਕਰ ਲਏ ਸਨ। ਤੇ ਫੇਰ ਉਸ ਨੂੰ ਚੌਧਰੀ ਫ਼ਜ਼ਲ ਕਰੀਮ ਵੱਲੋਂ ਰੱਖੇ ਹੋਏ 10 ਰੁਪਇਆਂ ਦੇ ਇਨਾਮ ਦੀ ਗੱਲ ਚੇਤੇ ਆਈ, ਜਿਸ ਨੇ ਇਹ ਰਕਮ ਉਸ ਮੁੰਡੇ ਨੂੰ ਦੇਣ ਦਾ ਐਲਾਨ ਕੀਤਾ ਸੀ ਜਿਹੜਾ ਸਾਂਗ ਬਣਨ ਤੋਂ ਲੈ ਕੇ ਅਖ਼ੀਰ ਤੱਕ ਪਛਾਤਾ ਨਾ ਜਾ ਸਕੇ ਤੇ ਇਸ ਇਨਾਮ ਨੂੰ ਜਿੱਤਣ ਲਈ ਭਾਵੇਂ ਬਥੇਰਿਆਂ ਨੇ ਟਿੱਲ ਲਾਇਆ, ਪਰ ਨਸੀਮ ਦੇ ਭਰਾ ਅਜ਼ੀਜ਼ ਨੂੰ ਇਹ ਮਾਣ ਪ੍ਰਾਪਤ ਹੋਇਆ ਸੀ, ਜਿਸ ਨੇ ਆਪਣੇ ਆਪ ਨੂੰ ਇੱਕ ਸੰਨਿਆਸੀ ਸਾਧੂ ਦੇ ਸਾਂਗ ਵਿੱਚ ਪੇਸ਼ ਕੀਤਾ ਸੀ। ਪਿਛਲੇ ਸਾਲ ਦੀ ਚਹਿਲ-ਪਹਿਲ ਦਾ ਟਾਕਰਾ ਜਦ ਬੂਟੇ ਸ਼ਾਹ ਨੇ ਅੱਜ ਦੇ ਦਿਨ ਨਾਲ ਕੀਤਾ ਤਾਂ ਉਸ ਦੇ ਦਿਲ ਨੂੰ ਚੀਸ ਜਿਹੀ ਵੱਜੀ। ਅੱਜ ਪਹਿਲੀ ਹੋਲੀ ਸੀ, ਪਰ ਪਿੰਡ ਵਿੱਚ ਕਿਸੇ ਨੂੰ ਖ਼ਬਰ ਤੀਕ ਨਹੀਂ ਸੀ। ਹਰ ਛੋਟੇ-ਵੱਡੇ ਦੀ ਜ਼ੁਬਾਨ ਉੱਤੇ ਫ਼ਸਾਦਾਂ ਦਾ ਹੀ ਕਿੱਸਾ ਸੀ। ਬਾਕੀ ਸਭ ਕੁਝ ਜਿਵੇਂ ਸਦਾ ਲਈ ਖ਼ਤਮ ਹੀ ਹੋ ਚੁੱਕਾ ਸੀ। ਅਨੰਦਾਂ ਦੀ ਹਵੇਲੀ ਤੋਂ ਟੁਰ ਕੇ ਘਰ ਪਹੁੰਚਦਿਆਂ ਤੀਕ ਜਿਹੜੀ ਤਸਵੀਰ ਬੂਟੇ ਸ਼ਾਹ ਦੀਆਂ ਅੱਖਾਂ ਅੱਗੇ ਮੌਜੂਦ ਰਹੀ, ਉਸ ਦੀ ਚਿੰਤਾ ਨੇ ਤਾਂ ਜਿਵੇਂ ਉਸ ਦੇ ਸਾਸਾਂ ਵਿੱਚੋਂ ਕੋਈ ਬੋਝਲ ਜਿਹੀ ਚੀਜ਼ ਹੀ ਰਲਾ ਦਿੱਤੀ ਹੋਵੇ। ਇਹ ਤਸਵੀਰ ਉਸ ਦੀ ਧਰਮ-ਭੈਣ ਨਸੀਮ ਦੀ ਸੀ, ਜਿਸ ਦੇ ਚਿਹਰੇ ਵੱਲ ਉਹ ਇਹਨੀਂ ਦਿਨੀਂ ਜਿੰਨੀ ਵਾਰ ਤੱਕਦਾ, ਦਿਲ ਉਸਦਾ ਘਟਣਾ ਸ਼ੁਰੂ ਹੋ ਜਾਂਦਾ ਸੀ। ਨਸੀਮ ਹੁਣ ਹੱਸਦੀ ਨਹੀਂ ਸੀ ਤੇ ਬੂਟੇ ਸ਼ਾਹ ਦੇ ਦਿਲ ਨੂੰ ਨਸੀਮ ਦੀ ਜਿਹੜੀ ਚੀਜ਼ ਸਭ ਤੋਂ ਬਹੁਤਾ ਖਿੜਾ ਦਿੰਦੀ ਹੁੰਦੀ ਸੀ, ਇਹ ਸੀ ਉਸ ਕੁੜੀ ਦੀ ਸ਼ਰਮਾਊ ਤੇ ਕੁਝ ਡੂੰਘੇਰੀ ਜਿਹੀ ਮੁਸਕਰਾਹਟ, ਜਿਹੜੀ ਸ਼ਾਇਦ ਉਦੋਂ ਤੋਂ ਹੀ ਉਸਦੇ ਚਿਹਰੇ ਤੋਂ ਗਾਇਬ ਹੋ ਚੁੱਕੀ ਸੀ, ਜਦੋਂ ਤੋਂ ਉਹ ਯੂਸਫ਼ ਵਾਲਾ ਮਾਮਲਾ ਛਿੜਿਆ। ਪਰ ਜਿਸ ਦਿਨ ਤੋਂ ਇਹ ਫ਼ਸਾਦਾਂ ਦੀਆਂ ਨਾਮੁਰਾਦ ਖ਼ਬਰਾਂ ਫੈਲਣੀਆਂ ਸ਼ੁਰੂ ਹੋਈਆਂ, ਉਦੋਂ ਤੋਂ ਤਾਂ ਨਸੀਮ ਦਾ ਚਿਹਰਾ ਵੇਖ ਕੇ ਉਸਨੂੰ ਇਉਂ ਮਾਲੂਮ ਹੁੰਦਾ ਜਿੱਕਣ ਇਸ ਗੋਰੀ ਟੁਕੜੀ ਵਿੱਚੋਂ ਲਾਲੀ ਦਾ ਅੰਸ਼ ਦਿਨੋਂ-ਦਿਨ ਖ਼ਤਮ ਹੁੰਦਾ ਜਾ ਰਿਹਾ ਹੈ ਤੇ ਉਸ ਦੇ ਥਾਂ ਪਲੱਤਣ ਫੈਲਦੀ ਆ ਰਹੀ ਹੈ। ਨਸੀਮ ਦੀਆਂ ਮੋਟੀਆਂ ਤੇ ਪ੍ਰਭਾਵਸ਼ਾਲੀ ਅੱਖਾਂ ਵਿੱਚੋਂ ਇਹਨੀਂ ਦਿਨੀਂ ਬੂਟੇ ਸ਼ਾਹ ਨੂੰ ਕਿਸੇ ਸਦੀਵੀਂ ਨਿਰਾਸ਼ਾ ਦੇ ਝੌਲੇ ਪੈਂਦੇ ਸਨ। ਜਿੰਨੀ ਵਾਰੀ ਉਹ ਨਜ਼ਰ ਭਰ ਕੇ ਉਸ ਵੱਲ ਤੱਕਦਾ, ਉਸਨੂੰ ਇਉਂ ਜਾਪਦਾ ਜਿਵੇਂ ਨਸੀਮ ਦਿਲ ਦੇ ਕਿਸੇ ਅਸਹਿ ਭਾਰ ਥੱਲੇ ਪੈਰੋਂ-ਪੈਰ ਗਰਕਦੀ ਜਾ ਰਹੀ ਹੈ। ਪਤਾ ਨਹੀਂ ਕਿਹੜੇ ਵੇਲੇ ਉਸਦਾ ਦਿਲ ਇਸ ਬੋਝ ਹੇਠ ਪਾਟ ਕੇ ਟੁਕੜੇ-ਟੁਕੜੇ ਹੋ ਜਾਵੇ। ਕਈਆਂ ਦਿਨਾਂ ਤੋਂ ਉਹ ਬਰਾਬਰ ਸੋਚ ਰਿਹਾ ਸੀ ਕਿ ਇੱਕ-ਅੱਧ ਵਾਰੀ ਨਸੀਮ ਨੂੰ ਇਕਾਂਤ ਵਿੱਚ ਮਿਲ ਕੇ ਉਸਦੇ ਦਿਲੀ ਭੇਦਾਂ ਨੂੰ ਥੋੜ੍ਹਾ ਜਿਹਾ ਖਰੋਚਿਆ ਜਾਵੇ ਤੇ ਲੱਗਦੀ ਵਾਹ ਕੁਝ ਧਰਵਾਸ ਦੇ ਕੇ ਉਸਦੀ ਮਾਨਸਿਕ ਪੀੜ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਪਰ ਅਜਿਹਾ ਉਹ ਨਹੀਂ ਕਰ ਸਕਿਆ। ਅੱਜ ਜਦ ਉਹ ਘਰ ਪਹੁੰਚਿਆ ਤਾਂ ਉਸਦੇ ਦਿਲ ਵਿੱਚ ਇੱਕ ਹੋਰ ਖ਼ਿਆਲ ਆਇਆ, ਕਿਉਂ ਨਾ ਇਹ ਕੰਮ ਰੁਕਮਣ ਦੇ ਜੁੰਮੇ ਲਾਇਆ ਜਾਵੇ ਤੇ ਇਸੇ ਖ਼ਿਆਲ ਨੂੰ ਲੈ ਕੇ ਘਰ ਵੜਦਿਆਂ ਹੀ ਸਭ ਤੋਂ ਪਹਿਲਾਂ ਉਹ ਰੁਕਮਣ ਪਾਸ ਪਹੁੰਚਿਆ। ਹੱਛੇ ਭਰੇ ਕੱਦ ਦੀ, ਪਰ ਸੋਹਣੇ ਨਕਸ਼ਾਂ ਵਾਲੀ ਇੱਕ ਸ਼ਾਂਤ ਜਿਹੀ ਮੂਰਤ ਹੈ ਰੁਕਮਣ, ਜਿਸਦੇ ਚਮਕੀਲੇ ਚੌੜੇ ਮੱਥੇ ਨੂੰ ਵੇਖ ਕੇ ਉਸਦੇ ਮਨ ਦੀ ਚੜ੍ਹੱਤਣ ਦਾ ਅੰਦਾਜ਼ਾ ਸਹਿਜੇ ਹੀ ਲੱਗ ਸਕਦਾ ਹੈ। ਉਸਦੀ ਉਮਰ ਭਾਵੇਂ 25-26 ਵਰ੍ਹਿਆਂ ਦੀ ਹੈ ਤੇ ਵਿਆਹ ਉਸਦੇ 10-12 ਸਾਲ ਹੋ ਗਏ ਹਨ, ਪਰ ਹਾਲੇ ਤੀਕ ਉਹਦੇ ਚਿਹਨਾਂ-ਚੱਕਰਾਂ ਤੋਂ ਕੁਮਾਰਪਣੇ ਦੀ ਝਲਕ ਨਹੀਂ ਗਈ, ਸ਼ਾਇਦ ਨਿਰਸੰਤਾਨ ਹੋਣ ਕਰਕੇ ਹੀ। ਦੂਜੇ ਪਾਸੇ ਇਸੇ ਨਿਰਸੰਤਾਨਪਣੇ ਦੇ ਅਸਰ ਨੇ ਉਸਦੇ ਸੁਹੱਪਣ ਵਿੱਚੋਂ ਡਿਲਕ ਨੂੰ ਜਿਵੇਂ ਚੁਰਾ ਲਿਆ ਹੈ ਤੇ ਇਸ ਦੀ ਥਾਂ ਇੱਕ ਸਦੀਵੀਂ ਉਦਾਸੀ ਜਿਹੀ ਦੀ ਬਲਦੀ ਹਰ ਵੇਲੇ ਉਸਦੇ ਨਕਸ਼ਾਂ ਉੱਤੇ ਛਾਈ ਰਹਿੰਦੀ ਹੈ। ਫਿਰ ਵੀ ਉਸਦੀ ਬਾਹਰਲੀ ਸੁੰਦਰਤਾ ਵਿੱਚ ਕੋਈ ਫ਼ਰਕ ਨਹੀਂ ਜਾਪਦਾ। ਆਪ ਤੋਂ ਛੋਟੀਆਂ ਨਾਲ ਵੀ ਤੇ ਵੱਡੀਆਂ ਨਾਲ ਵੀ ਰੁਕਮਣ ਅੰਗ ਸਹੇਲੀਆਂ ਵਾਂਗ ਖੁੱਲ੍ਹ ਕੇ ਹੱਸਦੀ-ਖੇਡਦੀ ਹੈ ਤੇ ਇਹ ਸਭ ਕੁਝ ਸ਼ਾਇਦ ਉਹ ਉਸੇ ਉਦਾਸੀ ਦੀ ਬਲਦੀ ਪਾਸੋਂ ਬਚਣ ਲਈ ਕਰਦੀ ਹੈ। ਹਮੇਸ਼ਾ ਤੇ ਹਰ ਹੀਲੇ ਉਹ ਆਪਣੇ ਆਪ ਨੂੰ ਭੁਲਾਈ ਰੱਖਣ ਦੀ ਕੋਸ਼ਿਸ਼ ਵਿੱਚ ਰਹਿੰਦੀ ਹੈ। ਚੌਂਕੇ ਵਿੱਚ ਜਾ ਕੇ ਬੂਟੇ ਸ਼ਾਹ ਨੇ ਰੋਟੀ ਖਾਧੀ, ਪਰ ਨਾਮ ਮਾਤਰ ਹੀ। ਜਦ ਚੂਲੀ ਕਰਨ ਬਾਅਦ ਉਹ ਪਰਨੇ ਨਾਲ ਹੱਥ ਪੂੰਝ ਰਿਹਾ ਸੀ ਤਾਂ ਰੁਕਮਣ ਨੇ ਪੁੱਛਿਆ, "ਕੀ ਗੱਲ ਏ, ਅੱਜ ਰੋਟੀ ਵਿੱਚੇ ਹੀ ਛੱਡ ਦਿੱਤੀ ਜੇ?" "ਐਵੇਂ, ਅੱਜ ਭੁੱਖ ਹੀ ਕੁਝ ਘੱਟ ਸੀ।" "ਨਹੀਂ, ਤੁਸੀਂ ਝੂਠ ਬੋਲਦੇ ਓ। ਅੱਜ ਤੁਹਾਡਾ ਮੂੰਹ ਵੀ ਉਦਾਸ-ਉਦਾਸ ਜਾਪਦਾ ਏ।"
ਇਸ ਦੇ ਜਵਾਬ ਵਿੱਚ ਬੂਟੇ ਸ਼ਾਹ ਨੇ ਉਸ ਨੂੰ ਥੋੜ੍ਹੇ ਲਫ਼ਜ਼ਾਂ ਵਿੱਚ ਦੱਸ ਦਿੱਤਾ ਸੀ ਕਿ ਉਦਾਸੀ ਦਾ ਕਾਰਨ ਉਹੀ ਹੈ ਜੋ ਅੱਜ-ਕੱਲ੍ਹ ਹਰ ਇੱਕ ਦੀ ਉਦਾਸੀ ਦਾ ਕਾਰਨ ਬਣਿਆ ਹੋਇਆ, ਫ਼ਸਾਦਾਂ ਦਾ ਖ਼ਤਰਾ। ਤੇ ਜਦ ਰੁਕਮਣ ਵੱਲੋਂ ਇਸ ਦੇ ਜਵਾਬ ਵਿੱਚ ਉਹੀ ਬਾਬੇ ਭਾਨੇ ਵਾਲੀਆਂ ਦਲੀਲਾਂ ਨਾਲ ਈਸ਼ਵਰ ਦਾ ਭਾਣਾ ਕਹਿ ਕੇ ਚੜ੍ਹਦੀਆਂ ਕਲਾਂ ਵਿੱਚ ਰਹਿਣ ਦੀ ਵਿਆਖਿਆ ਕੀਤੀ ਗਈ, ਤਾਂ ਬੂਟੇ ਸ਼ਾਹ ਨੇ ਇਸ ਮਜ਼ਮੂਨ ਨੂੰ ਛੱਡ ਕੇ ਦੂਸਰਾ ਸ਼ੁਰੂ ਕਰ ਦਿੱਤਾ। ਉਹ ਬੋਲਿਆ, "ਇਹ ਤੇ ਤੇਰਾ ਕਹਿਣਾ ਠੀਕ ਐ ਕਿ ਜੋ ਕੁਝ ਵੀ ਹੁੰਦਾ ਹੈ, ਉਸ ਦੇ ਭਾਣੇ ਵਿੱਚ ਹੀ ਹੁੰਦਾ ਹੈ। ਸਾਨੂੰ ਉਸੇ ਉੱਤੇ ਭਰੋਸਾ ਰੱਖਣਾ ਚਾਹੀਦਾ ਹੈ। ਪਰ ਇੱਕ ਗੱਲ ਹੋਰ ਦੀ ਚਿੰਤਾ ਮੇਰੇ ਦਿਲ ਨੂੰ ਹਰ ਵੇਲੇ ਖਾਂਦੀ ਰਹਿੰਦੀ ਐ।" "ਕਿਹੜੀ ਗੱਲ ਦੀ?" ਰੁਕਮਣ ਨੇ ਕੁਝ ਬੇਚੈਨ ਹੋ ਕੇ ਪੁੱਛਿਆ। "ਸੀਮਾ ਦਾ ਰੰਗ-ਢੰਗ ਤੂੰ ਵੇਖਣੀ ਆਂ? ਵੇਖ ਕਿਉਂ ਨਹੀਂ ਰਹੀ? ਖ਼ਬਰੇ ਕੀ ਹੋ ਗਿਆ ਕੁੜੀ ਨੂੰ? ਦਿਨਾਂ ਵਿੱਚ ਹੀ ਪੀਤੀ ਗਈ ਐ ਜੀਕਣ। ਅੱਗੇ ਜਦੋਂ ਆਉਂਦੀ ਸੀ ਤਾਂ ਹੱਸਦੀ, ਗੁਟਕਦੀ ਤੇ ਖੱਪ ਪਾਂਦੀ ਕਿਤੇ ਵਾਰਾ ਨਹੀਂ ਸੀ ਲੈਣ ਦਿੰਦੀ, ਪਰ ਹੁਣ ਤੇ ਜੀਕਣ ਮੂੰਹ ਵਿੱਚ ਜ਼ਬਾਨ ਹੀ ਨਹੀਂ ਸੁ ਰਹੀ।" "ਫਿਰ ਸੁਦੈਣੇ, ਤੂੰ ਕਦੇ ਪੁੱਛਣਾ ਨਹੀਂ ਚਾਹੁੰਦੀ ਸੀ ਉਹਤੋਂ? ਨਾ ਹੀ ਉਸ ਨੂੰ ਪਈ ਕੀ ਤਕਲੀਫ਼ ਐ ਉਸ ਨੂੰ?" "ਬਥੇਰਾ ਪੁੱਛ-ਪੁੱਛ ਥੱਕ ਗਈ, ਪਰ ਉਹ ਪੈਰਾਂ 'ਤੇ ਪਾਣੀ ਵੀ ਪੈਣ ਦੇਵੇ? ਜਦੋਂ ਵੀ ਪੁੱਛਣੀ ਆਂ, ਬੱਸ ਇਹੋ ਕਹਿ ਕੇ ਟਾਲ ਛੱਡਦੀ ਏ, ਆਖੇ ਭਾਬੀ, ਤੈਨੂੰ ਤਾਂ ਐਵੇਂ ਵਹਿਮ ਪੈ ਗਿਆ ਏ। ਪਰ ਮੇਰਾ ਖ਼ਿਆਲ ਐ ਜ਼ਰੂਰ ਕੁਝ।" ਗੱਲ ਉਸ ਦੇ ਮੂੰਹ ਵਿੱਚ ਹੀ ਸੀ ਕਿ ਬਾਹਰੋਂ ਕਿਸੇ ਨੇ ਆਵਾਜ਼ ਮਾਰੀ, ਜਿਸ ਕਰਕੇ ਗੱਲ ਅਧੂਰੀ ਹੀ ਛੱਡ ਕੇ ਉਹ ਬਾਹਰ ਨਿਕਲ ਗਿਆ। ਬਾਹਰ ਆ ਕੇ ਉਸ ਨੇ ਚੌਹਾਂ ਜਣਿਆਂ ਨੂੰ ਵਿਹੜੇ ਵਿੱਚ ਵੇਖਿਆ। ਸਕੂਲ ਦਾ ਮੁਨਸ਼ੀ ਅਬਦੁਲ ਰਹਿਮਾਨ ਤੇ ਇੱਕ ਉਹੀ ਪਤਲਾ ਜਿਹਾ ਆਦਮੀ ਜਿਹੜਾ ਜਵਾਨੀ ਵਿੱਚ ਰੱਖੀ ਹੋਈ ਸਾਬਤ ਦਾੜ੍ਹੀ ਤੋਂ ਮੌਲਵੀ ਜਾਪਦਾ ਸੀ, ਤੀਜਾ ਹਦਾਇਤ ਮੋਚੀ ਪੁੱਤਰ ਇਨਾਇਤ ਤੇ ਚੌਥਾ ਸੀ ਨੈਬੀਆ ਕਸਾਈ ਦਾ ਪੁੱਤਰ ਇਲਮਦੀਨ। "ਆਓ, ਜੀ ਆਇਆਂ ਨੂੰ," ਬੂਟੇ ਸ਼ਾਹ ਨੇ ਮੁਸਕਰਾ ਕੇ ਕਿਹਾ, ਜਿਸ ਦੇ ਉੱਤਰ ਵਿੱਚ ਇਲਮਦੀਨ ਬੋਲਿਆ, "ਤਾਇਆ ਕਿੱਥੇ ਐ?" "ਔਹ ਬੈਠਕ 'ਚ ਲੰਮੇ ਪਏ ਹੋਏ ਨੇ, ਆ ਜਾਓ," ਕਹਿ ਕੇ ਬੂਟੇ ਸ਼ਾਹ ਚੌਹਾਂ ਨੂੰ ਆਪਣੇ ਮਗਰ ਲੈ ਤੁਰੇ। ਬੈਠਕ ਦਾ ਬੂਹਾ ਬੰਦ ਸੀ। ਅੰਦਰੋਂ ਇੱਕ ਬੁੱਢੀ ਲਰਜ਼ਵੀਂ ਪਰ ਵੈਰਾਗ ਭਰੀ ਆਵਾਜ਼ ਆ ਰਹੀ ਸੀ, "ਰਾਮ ਰਾਮ ਕਹਤੇ ਰਹੋ, ਧਰੇ ਰਹੋ ਮਨ ਧੀਰ, ਕਾਰਜ ਆਪ ਸਵਾਰੇਗੇ ਸ੍ਰੀ ਰਾਮਚੰਦਰ ਰਘੁਬੀਰ।" "ਸਾਹਿਬ ਸਲਾਮਤ ਤਾਇਆ," ਇਨਾਇਤ ਨੇ ਸਭ ਤੋਂ ਅੱਗੇ ਹੋ ਕੇ ਕਿਹਾ। ਬਾਬੇ ਨੇ ਐਨਕ ਦੇ ਮੋਟੇ ਸ਼ੀਸ਼ਿਆਂ 'ਚ ਡੂੰਘੀ ਨੀਸ ਨਾਲ ਤੱਕਣ 'ਤੇ ਵੀ ਨਾ ਪਹਿਚਾਣਦਿਆਂ ਕੇਵਲ ਆਵਾਜ਼ ਤੋਂ ਹੀ ਪਹਿਚਾਣ ਕੇ ਕਿਹਾ, "ਆ ਇਨਾਇਤਾ, ਸਾਹਿਬ ਸਲਾਮਤ।" ਤੇ ਦੂਜੇ ਉਸ ਦੇ ਤਿੰਨੇ ਸਾਥੀਆਂ ਦੇ ਕੇਵਲ ਬੁੱਤਾਂ ਨੂੰ ਖੋਖਦਾ ਹੋਇਆ ਉਸ ਨੂੰ ਪੁੱਛਣ ਲੱਗਾ, "ਇਹ ਨਾਲ ਕੌਣ ਨੇ ਤੇਰੇ?" ਇਨਾਇਤ ਨੇ ਸਭਨਾਂ ਦੀ ਜਾਣ-ਪਛਾਣ ਕਰਾਈ। ਬਾਬੇ ਨੇ ਚੌਹਾਂ ਨੂੰ ਆਦਰ ਨਾਲ ਆਪਣੇ ਨਾਲ ਦੇ ਮੰਜੇ 'ਤੇ ਬਿਠਾਲ ਲਿਆ। ਬੂਟੇ ਸ਼ਾਹ ਨੇ ਅਗਾਂਹ ਹੋ ਕੇ ਸਟੂਲ ਉੱਤੇ ਜਗ ਰਹੀ ਲਾਲਟੈਨ ਦੀ ਬੱਤੀ ਜ਼ਰਾ ਹੋਰ ਉੱਚੀ ਕਰ ਦਿੱਤੀ।
ਸੁਣਾਓ, ਕਿਵੇਂ ਆਉਣਾ ਹੋਇਆ ਅੱਜ?" ਬਾਬੇ ਨੇ ਆਪਣੀਆਂ ਬੱਗੀਆਂ ਮੁੱਛਾਂ 'ਚ ਮੱਠਾ ਜਿਹਾ ਮੁਸਕਰਾਇਆ ਪੁੱਛਿਆ। "ਕੰਮ ਤੇ ਕੋਈ ਐਡਾ ਨਹੀਂ ਸੀ ਤਾਇਆ," ਇਲਮਦੀਨ ਬੋਲਿਆ। "ਐਵੇਂ ਅਸਾਂ ਆਖਿਆ ਚੱਲ ਕੇ ਦਰਸ਼ਨ ਕਰ ਆਈਏ ਤਾਏ ਦੇ।" ਇਲਮਦੀਨ ਦੇ ਐਡਾ ਸ਼ਬਦ ਤੋਂ ਹੀ ਬਾਬੇ ਦਾ ਦੂਰ-ਅੰਦੇਸ਼ ਦਿਲ ਭਾਂਪ ਗਿਆ ਕਿ ਕੰਮ ਕੋਈ ਖ਼ਾਸ ਹੀ ਹੋਵੇਗਾ। "ਅੱਛਾ, ਪਹਿਲਾਂ ਦੱਸੋ, ਦੁੱਧ ਦਾ ਘੁੱਟ ਪੀਓਗੇ?" "ਨਹੀਂ ਤਾਇਆ," ਇਨਾਇਤ ਬੋਲਿਆ, "ਖਾ-ਪੀ ਕੇ ਹੀ ਤੁਰੇ ਆਉਨੇ ਆਂ।" ਤੇ ਫਿਰ ਆਪਣੀ ਅਸਲ ਗੱਲ ਵੱਲ ਆਉਂਦਿਆਂ ਹੋਇਆਂ ਬੋਲਿਆ, "ਇਹ ਮੁਨਸ਼ੀ ਹੋਣੀਂ ਤੇ ਮੌਲਵੀ ਹੋਣੀਂ ਕੁਝ ਗੱਲਾਂ ਕਰਨੀਆਂ ਚਾਹੁੰਦੇ ਆ ਤੁਹਾਡੇ ਨਾਲ। ਮੈਂ ਆਖਿਆ ਚੱਲ ਕੇ ਮਿਲਵਾ ਲਿਆਵਾਂ।" "ਜਮ-ਜਮ ਕਰਨ?" ਬਾਬੇ ਨੇ ਆਪਣਾ ਸਿਰ ਰਤਾ ਕੁ ਹੋਰ ਉਹਨਾਂ ਵੱਲ ਮੋੜਦਿਆਂ ਪੁੱਛਿਆ। "ਹੁਕਮ ਕਰੋ ਮੌਲਵੀ ਜੀ।" ਤੇ ਉਸ ਨੇ ਇੱਕ ਵਾਰੀ ਫੇਰ ਐਨਕ ਦੇ ਸ਼ੀਸ਼ਿਆਂ ਹੇਠੋਂ ਅੱਖਾਂ ਚਮਕਾਂਦਿਆਂ ਕੋਲ ਬੈਠੇ ਮੌਲਵੀ ਤੇ ਮੁਨਸ਼ੀ ਅਬਦੁਲ ਰਹਿਮਾਨ ਵੱਲ ਤੱਕਿਆ। ਮੌਲਵੀ ਦਾ ਰੰਗ ਕੁਝ ਸਿਆਹੀ ਮਿਆਲ ਪੀਲਾ ਤੇ ਕੱਦ ਲੰਬਾ ਸੀ ਤੇ ਉਸ ਦੇ ਸਰੀਰ ਉੱਤੇ ਮਾਸ ਨਾਲੋਂ ਹੱਡੀਆਂ ਦਾ ਵਜ਼ਨ ਵਧੇਰੇ ਮਾਲੂਮ ਹੁੰਦਾ ਸੀ। ਅੱਖਾਂ ਅੰਦਰ ਨੂੰ ਵੜੀਆਂ ਹੋਈਆਂ, ਗੱਲ੍ਹਾਂ ਚਿਪੀਆਂ ਹੋਈਆਂ ਤੇ ਹੋਠਾਂ ਦਾ ਰੰਗ ਫਿੱਕੀ ਕਾਲਖ ਭਰਿਆ, ਜਿਸ ਤੋਂ ਜਾਪਦਾ ਸੀ ਕਿ ਜਾਂ ਤਾਂ ਉਹ ਅਫ਼ੀਮ ਆਦਿ ਕਿਸੇ ਨਸ਼ੇ ਦਾ ਆਦੀ ਹੈ ਤੇ ਜਾਂ ਕਿਸੇ ਦਾਇਮੀ ਬਿਮਾਰੀ ਦਾ। ਪਤਲਾ ਜਿਹਾ ਚੂੜੀਦਾਰ ਪਜਾਮਾ ਉਸ ਦੀਆਂ ਲੱਤਾਂ ਵਿੱਚ ਮੋਖਲਾ ਮਾਲੂਮ ਹੁੰਦਾ ਸੀ। ਲੰਬੀ ਮੈਲੀ ਤੇ ਥੰਧੀ ਅਚਕਨ ਹੇਠ ਉਸ ਦਾ ਸੁੱਕਾ ਪਿੰਜਰ ਅਸਲੋਂ ਹੀ ਬੇਸੁਰਾ ਜਿਹਾ ਜਾਪਦਾ ਸੀ। ਦਾੜ੍ਹੀ ਉਸ ਦੀ ਕੇਵਲ ਠੋਡੀ ਦੇ ਥੱਲਵੇਂ ਹਿੱਸੇ ਤੋਂ ਹੀ ਦਿਖਾਈ ਦਿੰਦੀ ਸੀ, ਬਾਕੀ ਦੋਹਾਂ ਗੱਲ੍ਹਾਂ ਦਾ ਨੰਗਾ ਖੁਰਦਰਾ ਚਮੜਾ ਵਾਲਾਂ ਤੋਂ ਵਾਝਿਆ ਹੋਇਆ। ਉਸ ਦੀ ਲੰਬੀ ਗਿੱਚੀ ਉੱਤੇ ਕਾਲੋ-ਕੀਲੇ ਖਰੀਂਢ ਜਿਹੇ ਪਏ ਹੋਏ ਸਨ ਤੇ ਖੁਰਦਰੇ ਰਹਿਣ ਕਰਕੇ ਗਿੱਚੀ ਉੱਤੇ ਮਟਕੀਲੇ ਰੰਗ ਦੀਆਂ ਲਕੀਰਾਂ ਦਿਖਾਈ ਦਿੰਦੀਆਂ ਸਨ। ਕੁੰਡੀ ਉਸ ਦੀ ਆਮ ਨਾਲੋਂ ਦੂਣੀ ਤੇ ਲਗਭਗ ਉੱਘਰੀ ਹੋਈ ਸੀ, ਜਿਹੜੀ ਉਸ ਦੇ ਬੋਲਣ ਨਾਲ ਅਕਸਰ ਹਿੱਲਦੀ ਰਹਿੰਦੀ ਸੀ। "ਮੇਰੀ ਅਰਜ਼।" ਮੌਲਵੀ ਹੋਰਾਂ ਇੰਨਾ ਹੀ ਬੋਲ ਰਹੇ ਸਨ ਕਿ ਮੁਨਸ਼ੀ ਅਬਦੁਲ ਰਹਿਮਾਨ ਇਸ ਤੋਂ ਪਹਿਲਾਂ ਹੀ ਬੋਲ ਪਿਆ। "ਅਸਾਂ ਤੁਹਾਨੂੰ ਇਸ ਲਈ ਤਕਲੀਫ਼ ਦਿੱਤੀ ਐ ਬਾਬਾ ਜੀ ਕਿ ਮੌਜੂਦਾ ਹਾਲਤ ਨੂੰ ਮੱਦੇ-ਨਜ਼ਰ ਰੱਖ ਕੇ ਤੁਹਾਨੂੰ ਆਉਣ ਵਾਲੇ ਖ਼ਤਰਿਆਂ ਤੋਂ ਜ਼ਰਾ ਆਗਾਹ ਕਰ ਦਈਏ। ਮਜ਼ਹਬੀ ਖਿੱਚੋਤਾਣ ਤੁਹਾਨੂੰ ਪਤਾ ਈ ਏ, ਦਿਨੋਂ-ਦਿਨ ਖ਼ਤਰਨਾਕ ਸ਼ਕਲ ਇਖ਼ਤਿਆਰ ਕਰੀ ਜਾ ਰਹੇ ਨੇ।" ਬਾਬਾ ਧਿਆਨ ਨਾਲ ਸੁਣਦਾ ਰਿਹਾ। ਉਸ ਨੂੰ ਜਿਹੜੀਆਂ ਕਨਸੂਆਂ ਹੁਣ ਤੀਕ ਪੁੱਜਦੀਆਂ ਰਹੀਆਂ ਸਨ, ਉਹ ਕਿਸੇ ਹੱਦ ਤੱਕ ਉਸ ਨੂੰ ਬੇਬੁਨਿਆਦ ਜਾਪਣ ਲੱਗੀਆਂ। ਉਸ ਨੂੰ ਯਕੀਨ ਕਰਾਇਆ ਗਿਆ ਸੀ ਕਿ ਸਕੂਲ ਦਾ ਮੁਨਸ਼ੀ ਇੱਕ ਓਪਰੇ ਮੌਲਵੀ ਦੀ ਮਦਦ ਨਾਲ ਪਿੰਡ ਦੀ ਫ਼ਿਜ਼ਾ ਨੂੰ ਵਿਗਾੜ ਰਿਹਾ ਹੈ। ਪਰ ਅੱਜ ਜਦ ਉਸ ਵੇਖਿਆ ਕਿ ਉਹੀ ਮੁਨਸ਼ੀ ਤੇ ਮੌਲਵੀ ਆਉਣ ਵਾਲੇ ਖ਼ਤਰਿਆਂ ਤੋਂ ਉਸ ਨੂੰ ਬਚਾਉਣ ਲਈ ਆਏ ਹਨ, ਤਾਂ ਬਾਬੇ ਦੇ ਦਿਲ ਦੀ ਕਦੂਰਤ ਕੁਝ-ਕੁਝ ਦੂਰ ਹੋ ਗਈ। ਉਸ ਨੂੰ ਇੱਕ ਡੂੰਘਾ ਸਾਹ ਆਇਆ ਤੇ ਦਿਲ ਆਪਣਾ ਹੌਲਾ-ਹੌਲਾ ਮਹਿਸੂਸ ਕਰਨ ਲੱਗਾ।
"ਇਹ ਤੇ ਤੁਹਾਡੀ ਬੜੀ ਮਿਹਰਬਾਨੀ ਏ ਮੁਨਸ਼ੀ ਜੀ," ਬਾਬੇ ਨੇ ਸ਼ੁਕਰਗੁਜ਼ਾਰੀ ਨਾਲ ਉਸ ਵੱਲ ਤੱਕ ਕੇ ਕਿਹਾ, "ਪਰ ਹਜ਼ਾਰ ਖ਼ਤਰੇ ਪਏ ਆਉਣ, ਮੈਨੂੰ ਅੱਗੇ ਹੀ 20 ਵਿਸਵੇ ਯਕੀਨ ਐ ਕਿ ਇਸ ਪਿੰਡ ਉੱਤੇ ਇਹਨਾਂ ਝੱਖੜ-ਝੁੱਲਿਆਂ ਦਾ ਕੋਈ ਅਸਰ ਨਹੀਂ ਹੋ ਸਕਦਾ। ਫਿਰ ਜਿੱਥੇ ਤੁਸਾਂ ਵਰਗੇ ਖ਼ੈਰ-ਖ਼ਵਾਹ ਮੌਜੂਦ ਹਨ, ਉੱਥੇ ਤਾਂ ਸਾਨੂੰ ਦੁੱਧ ਪੀ ਕੇ ਸੌਂ ਰਹਿਣਾ ਚਾਹੀਦਾ ਏ।" "ਤੁਹਾਡਾ ਖ਼ਿਆਲ ਠੀਕ ਏ ਬਾਬਾ ਜੀ," ਮੁਨਸ਼ੀ ਆਪਣੇ ਮੈਲੇ ਕੋਟ ਦੀ ਉੱਪਰਲੀ ਜੇਬ ਨਾਲ ਉੜਿੰਗੀ ਹੋਈ ਪੀਲੀ ਪਿਲਸਣ ਦੇ ਸਿਰੇ ਨੂੰ ਨਹੁੰ ਨਾਲ ਖੁਰਚਦਿਆਂ ਹੋਇਆਂ ਬੋਲਿਆ, "ਪਰ ਦੇਖੋ ਨਾ, ਫਿਰ ਵੀ ਤੁਸੀਂ ਜਾਣਦੇ ਹੋ ਕਿ ਮਜ਼ਹਬੀ ਮਾਮਲਿਆਂ ਵਿੱਚ ਜੇ ਜ਼ਰਾ ਜਿੰਨੀ ਵੀ ਕਿਸੇ ਪਾਸੋਂ ਉਕਾਈ ਹੋ ਜਾਵੇ ਤਾਂ ਮੁੜ ਉਸ ਗ਼ਲਤੀ ਦੀ ਤਲਾਫ਼ੀ ਔਖੀ ਹੋ ਜਾਂਦੀ ਹੈ।" "ਮੈਂ ਤੁਹਾਡਾ ਮਤਲਬ ਨਹੀਂ ਸਮਝਿਆ ਮੁਨਸ਼ੀ ਜੀ," ਬਾਬਾ ਇਸ ਬਲਾਵੇਂਦਾਰ ਉਕਤੀ ਤੋਂ ਕੁਝ ਹੁੱਸੜ ਕੇ ਬੋਲਿਆ। "ਮਤਲਬ ਸਾਫ਼ ਹੀ ਐ ਤਾਇਆ," ਇਲਮਦੀਨ ਨੇ ਗੱਲ ਨੂੰ ਛੇਤੀ ਸਪੱਸ਼ਟ ਕਰਨ ਦੇ ਇਰਾਦੇ ਨਾਲ ਕਿਹਾ, "ਮੁਨਸ਼ੀ ਹੋਣੀਂ ਮਾਸੀ ਸੁਗ਼ਰਾ ਦੀ ਕੁੜੀ ਬਾਬਤ ਕੁਝ ਕਹਿਣਾ ਚਾਹੁੰਦੇ ਨੇ।" ਰੋਟੀ ਖਾਂਦਿਆਂ ਜਿਵੇਂ ਕਿਸੇ ਦੰਦ ਹੇਠ ਰੋੜ ਆ ਜਾਂਦਾ ਹੈ, ਇਸੇ ਤਰ੍ਹਾਂ ਦੀ ਬੇਸੁਆਦੀ ਦਾ ਅਨੁਭਵ ਕਰਦਿਆਂ ਹੋਇਆਂ ਬਾਬੇ ਨੇ ਪੁੱਛਿਆ, "ਸੀਮਾ ਬਾਬਤ?" "ਹਾਂ ਜੀ।" ਅਨਾਇਤ, ਜਿਹੜਾ ਕੰਨ ਵਿੱਚ ਹੋ ਰਹੀ ਖੁਰਕ ਨੂੰ ਉਂਗਲ ਦੀ ਮਦਦ ਨਾਲ ਦੂਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਬੋਲਿਆ, "ਇਹ ਤੇ ਸਾਰਾ ਪਿੰਡ ਜਾਣਦਾ ਏ ਬਾਬਾ ਜੀ, ਪਈ ਉਹਨਾਂ ਦੀ ਤੁਸੀਂ ਸਕਿਆਂ-ਸਬੰਧੀਆਂ ਵਾਂਗ ਪਰਵਰਿਸ਼ ਕਰ ਰਹੇ ਹੋ। ਪਰ ਜਿੱਥੇ ਮਜ਼ਹਬ ਦਾ ਸਵਾਲ ਆ ਜਾਵੇ, ਉੱਥੇ ਤਾਂ ਇਹੋ ਹੀ ਆਖਿਆ ਜਾਵੇਗਾ ਨਾ ਪਈ ਉਹਨਾਂ ਦਾ ਰਾਹ ਵੱਖਰਾ ਤੇ ਤੁਹਾਡਾ ਵੱਖਰਾ ਏ, ਕਿਉਂਕਿ ਹਰ ਕਿਸੇ ਨੂੰ ਮਜ਼ਹਬ ਪਿਆਰਾ ਏ।" ਮੁਨਸ਼ੀ ਦੇ ਮੁੱਢਲੇ ਵਾਕਾਂ ਨੇ ਜਿਹੜਾ ਮਿੱਠਾ-ਮਿੱਠਾ ਅਸਰ ਬਾਬੇ ਦੇ ਦਿਲ 'ਤੇ ਕੀਤਾ ਸੀ, ਉਹ ਹੌਲੀ-ਹੌਲੀ ਮਿਟਣ ਲੱਗਾ। ਪਰ ਅਸਲ ਗੱਲ ਕੀ ਹੈ, ਇਸ ਦੀ ਉਸ ਨੂੰ ਅਜੇ ਤੀਕ ਵੀ ਸਮਝ ਨਾ ਪੈ ਸਕੀ। ਉਸ ਨੇ ਚਾਹਿਆ ਕਿ ਬੋਲਣ ਵਾਲੇ ਇਸ ਕੁੰਡੀ ਨੂੰ ਛੇਤੀ ਤੋਂ ਛੇਤੀ ਖੋਲ੍ਹ ਦੇਣ। ਉਸ ਦੇ ਕੁਝ ਪੁੱਛਣ ਤੋਂ ਪਹਿਲਾਂ ਹੀ ਮੁਨਸ਼ੀ ਇਹ ਕਹਿ ਕੇ ਗੱਲ ਸਾਫ਼ ਕਰ ਦਿੱਤੀ, "ਨਾਲੇ ਕੁੜੀ ਦੀ ਉਮਰ ਵੀ ਤੇ ਹੁਣ ਇਸ ਗੱਲ ਦਾ ਤਕਾਜ਼ਾ ਕਰਦੀ ਏ ਕਿ ਉਹ ਆਪਣੇ ਹਮ-ਮਜ਼ਹਬਾਂ ਦੀ ਸਰਪ੍ਰਸਤੀ ਹੇਠ ਰਹੇ। ਮੰਨਿਆ ਕਿ ਤੁਸੀਂ ਉਹਨਾਂ ਦੇ ਬੜੇ ਖ਼ੈਰ-ਖ਼ਵਾਹ ਹੋ, ਪਰ ਲੋਕਾਂ ਦੀ ਜ਼ਬਾਨ ਤੇ ਫੜੀ ਨਹੀਂ ਜਾ ਸਕਦੀ ਬਾਬਾ ਜੀ। ਇੱਕ ਗੱਲ ਨਾਲ ਲੋਕੀਂ ਦਸ-ਦਸ ਗੱਲਾਂ ਜੋੜ ਕੇ ਕਰਦੇ ਨੇ। ਸੋ ਅਸੀਂ ਤੁਹਾਡੇ ਪਾਸ ਇਹੋ ਅਰਜ਼ ਕਰਨ ਆਏ ਹਾਂ ਕਿ ਇਹਨਾਂ ਮਾਵਾਂ-ਧੀਆਂ ਨੂੰ ਤੁਸੀਂ ਉਹਨਾਂ ਦੇ ਆਪਣੇ ਘਰ ਭੇਜ ਦਿਓ। ਤੁਹਾਡੇ ਸਿਰ 'ਤੇ ਕਿੰਨਾ ਕੁ ਚਿਰ ਭਾਰ ਬਣੀਆਂ ਰਹਿਣਗੀਆਂ?" "ਮੇਰੇ ਸਿਰ 'ਤੇ ਭਾਰ?" ਬਾਬੇ ਦਾ ਮੂੰਹ ਟੱਢਿਆ ਰਹਿ ਗਿਆ। "ਹਾਂ ਬਾਬਾ ਜੀ," ਮੌਲਵੀ ਬੋਲਿਆ, "ਮੁਨਸ਼ੀ ਸਾਹਿਬ ਠੀਕ ਫ਼ਰਮਾ ਰਹੇ ਨੇ। ਨਾਲੇ ਜਿਸ ਕੰਮ ਵਿੱਚ ਤੁਹਾਨੂੰ ਵੀ ਸਿਵਾਏ ਨਮੋਸ਼ੀ ਦੇ ਕੁਝ ਨਾ ਲੱਭੇ, ਉਹ ਕੰਮ ਕਰਨਾ ਕਿਉਂ ਹੋਇਆ?" "ਨਮੋਸ਼ੀ? ਮੈਨੂੰ ਨਮੋਸ਼ੀ?" ਬਾਬੇ ਦਾ ਸਾਹ ਤੇਜ਼ ਚੱਲਣ ਲੱਗ ਪਿਆ। "ਅੱਗੇ ਥੋੜ੍ਹੀਆਂ ਗੱਲਾਂ ਉੱਡ ਚੁੱਕੀਆਂ ਨੇ ਬਾਬਾ ਜੀ," ਇਲਮਦੀਨ ਅੰਗੂਠੇ ਦੇ ਨਹੁੰ ਨੂੰ ਦੰਦਾਂ ਨਾਲ ਕੱਟਦਾ ਹੋਇਆ ਬੋਲਿਆ, "ਸਾਰੇ ਪਿੰਡ ਦਾ ਮੱਥਾ ਨੀਵਾਂ ਕਰ ਦਿੱਤਾ ਏ ਇਸ ਕੁੜੀ ਨੇ।" ਪਰ ਬਾਬਾ ਘਬਰਾ ਕੇ ਬੋਲਿਆ, "ਉਸ ਵਿੱਚ ਕੁੜੀ ਦਾ ਕੀ ਕਸੂਰ ਸੀ ਤੇ ਮੇਰਾ?"
ਗੱਲ ਟੋਕ ਕੇ ਹੀ ਇਨਾਇਤ ਬੋਲਿਆ, "ਕਸੂਰ ਦੀ ਗੱਲ ਰਹਿਣ ਦਿਓ ਬਾਬਾ ਜੀ, ਤੁਹਾਡੇ ਮੂੰਹ ਨੂੰ ਗੱਲ ਠੱਪੀ ਗਈ ਸੀ, ਨਹੀਂ ਤੇ ਤੁਹਾਡੇ ਸਾਹਿਬਜ਼ਾਦੇ।" ਤੇ ਆਪਣੇ ਵਾਕ ਦੇ ਅਖ਼ੀਰ 'ਤੇ ਪਹੁੰਚ ਕੇ ਇਨਾਇਤ ਕੋਲ ਬੈਠੇ ਬੂਟੇ ਸ਼ਾਹ ਵੱਲ ਨਫ਼ਰਤ ਭਰੀ ਨਜ਼ਰ ਨਾਲ ਤੱਕਿਆ। "ਕਿਹੜਾ ਕੁੜੀ?" ਗਾਲ੍ਹ ਦਾ ਅੱਧਾ ਹਿੱਸਾ ਬੂਟੇ ਸ਼ਾਹ ਦੇ ਮੂੰਹ ਵਿੱਚ ਹੀ ਸੀ ਤੇ ਬਾਬਾ ਕੜਕਿਆ, "ਚੁੱਪ ਓਏ ਮੁੰਡਿਆ, ਤੇਰਾ ਕੋਈ ਕੰਮ ਨਹੀਂ ਬੋਲਣ ਦਾ, ਜਾ ਕੰਮ ਕਰ ਜਾ ਕੇ।" ਫਿਟਕਾਰ ਦੇ ਪੈਂਦਿਆਂ ਹੀ ਬੂਟੇ ਸ਼ਾਹ ਜ਼ਹਿਰ ਦਾ ਪਿਆਲਾ ਸਮਝ ਕੇ ਆਪਣੇ ਦਿਲ ਦੇ ਗੁੱਸੇ ਨੂੰ ਪੀ ਗਿਆ ਤੇ ਝੱਟ-ਪੱਟ ਉੱਥੋਂ ਉੱਠ ਕੇ ਬਾਹਰ ਨਿਕਲ ਗਿਆ। ਬਾਬੇ ਦਾ ਧੀਰਜ ਵੀ ਬੇਕਾਬੂ ਹੋ ਰਿਹਾ ਸੀ, ਪਰ ਬਜ਼ੁਰਗੀ ਦੀ ਲੱਜ ਨੇ ਅਥਵਾ ਮੁੰਡਿਆਂ-ਖੁੰਡਿਆਂ ਦੇ ਲਿਹਾਜ਼ ਨੇ ਉਸ ਨੂੰ ਖੁੱਲ੍ਹਣ ਨਾ ਦਿੱਤਾ। ਛੇਤੀ ਤੋਂ ਛੇਤੀ ਗੱਲ ਖ਼ਤਮ ਕਰਨ ਦੇ ਇਰਾਦੇ ਨਾਲ ਉਹ ਬੋਲਿਆ, "ਚਲੋ ਮੰਨ ਲਿਆ, ਸਾਰਾ ਕਸੂਰ ਮੇਰਾ ਸਹੀ, ਮੇਰੇ ਮੁੰਡੇ ਦਾ ਸਹੀ, ਪਰ ਮਿਹਰਬਾਨੀ ਕਰਕੇ ਤੁਸੀਂ ਇਹਨਾਂ ਲਫ਼ਜ਼ਾਂ ਵਿੱਚ, ਸਹੀ ਲਫ਼ਜ਼ਾਂ ਵਿੱਚ ਦੱਸ ਦਿਓ ਜੋ ਕੁਝ ਕਹਿਣ ਲਈ ਤਸ਼ਰੀਫ਼ ਲਿਆਏ ਹੋ।" ਤੇ ਬੋਲਦਿਆਂ-ਬੋਲਦਿਆਂ ਬਾਬੇ ਦੀਆਂ ਅੱਖਾਂ ਵਿੱਚ ਲਾਲੀ ਉਤਰ ਆਈ। ਉਸ ਨੂੰ ਖ਼ਤਰਾ ਪੈਦਾ ਹੋ ਗਿਆ ਕਿ ਮਤੇ ਉਸ ਦੇ ਮੂੰਹੋਂ ਕੁਝ ਅਯੋਗ ਨਿਕਲ ਜਾਵੇ। "ਅਸੀਂ ਬੱਸ ਦੋ ਗੱਲਾਂ ਚਾਹੁੰਦੇ ਆਂ ਤਾਇਆ," ਇਲਮਦੀਨ ਬੋਲਿਆ। "ਇੱਕ ਤਾਂ ਜਿੰਨੀ ਛੇਤੀ ਹੋ ਸਕੇ ਉਹਨਾਂ ਦੋਹਾਂ ਨੂੰ ਕਹੋ ਕਿ ਉਹ ਤੁਹਾਡਾ ਮਕਾਨ ਛੱਡ ਕੇ ਆਪਣੇ ਘਰ ਜਾ ਰਹਿਣ। ਦੂਜਾ ਨਸੀਮ ਨੂੰ ਨਿਕਾਹ ਲਈ ਰਜ਼ਾਮੰਦ ਕਰੋ।" ਪਹਿਲੀ ਗੱਲ ਹੀ ਬਾਬੇ ਦੇ ਸਬਰ-ਕਰਾਰ ਖੋਹਣ ਲਈ ਕੁਝ ਘੱਟ ਨਹੀਂ ਸੀ, ਉੱਤੋਂ ਇਹ ਇੱਕ ਹੋਰ ਗੱਲ, ਨਿਕਾਹ ਲਈ ਰਜ਼ਾਮੰਦ ਕਰੋ। ਗੁੱਸੇ ਤੇ ਨਫ਼ਰਤ ਦਾ ਭਰਿਆ ਹੋਇਆ ਸਾਹ ਛਾਤੀ 'ਚ ਛੱਡਦਾ ਹੋਇਆ ਬਾਬਾ ਬੋਲਿਆ, "ਚੰਗਾ ਬੀਬਾ, ਜੇ ਤੁਸੀਂ ਇਸੇ ਵਿੱਚ ਰਾਜ਼ੀ ਹੋ ਤਾਂ ਮੈਂ ਅੱਜ ਹੀ ਉਹਨਾਂ ਨੂੰ ਆਪਣੇ ਘਰ ਚਲੇ ਜਾਣ ਲਈ ਆਖ ਦੇਵਾਂਗਾ। ਪਰ ਦੂਜੀ ਜਿਹੜੀ ਗੱਲ ਤੁਸਾਂ ਨਿਕਾਹ ਵਾਲੀ ਕਹੀ ਏ, ਇਸ ਨਾਲ ਮੇਰਾ ਕੀ ਵਾਸਤਾ, ਜਦ ਕਿ ਮੈਂ ਉਹਨਾਂ ਦਾ ਲੱਗਦਾ ਈ ਕੁਝ ਨਹੀਂ। ਨਿਕਾਹ ਜਾਣੇ ਤੇ ਤੁਸੀਂ ਜਾਣੋ।" "ਇਹ ਗੱਲ ਨਹੀਂ ਤਾਇਆ," ਇਨਾਇਤ ਬੋਲਿਆ, "ਤੂੰ ਭਾਵੇਂ ਉਹਨਾਂ ਦਾ ਕੁਝ ਲੱਗਣਾ ਏਂ ਭਾਵੇਂ ਨਹੀਂ, ਪਰ ਇਹ ਕੰਮ ਤੇਰੀ ਰਜ਼ਾਮੰਦੀ ਬਗ਼ੈਰ ਨਹੀਂ ਹੋ ਸਕਣਾ।" "ਇਸ ਦਾ ਕੀ ਮਤਲਬ?" ਬਾਬੇ ਨੇ ਆਪਣੇ ਜੋਸ਼ ਉੱਤੇ ਕਾਬੂ ਪਾਂਦਿਆਂ ਪੁੱਛਿਆ। "ਇਸ ਦਾ ਮਤਲਬ ਇਹ," ਮੁਨਸ਼ੀ ਬੋਲਿਆ, "ਕਿ ਅਸੀਂ ਬੀਬੀ ਸੁਗ਼ਰਾ ਨੂੰ ਟੋਹ ਚੁੱਕੇ ਆਂ।" "ਫਿਰ ਉਸ ਨੇ ਕੀ ਜਵਾਬ ਦਿੱਤਾ ਤੁਹਾਨੂੰ?" "ਉਹ ਆਂਹਦੀ ਸੀ, ਭਈ ਬਾਬਾ ਜਾਣੇ ਤੇ ਉਸ ਦਾ ਕੰਮ ਜਾਣੇ, ਤੇ ਮੈਂ ਉਸ ਦੀ ਮਰਜ਼ੀ ਬਗ਼ੈਰ ਕੁਝ ਨਹੀਂ ਕਰ ਸਕਦੀ।" "ਖ਼ੈਰ," ਬਾਬਾ ਬੋਲਿਆ, "ਇਹੋ ਸਹੀ, ਤੇ ਮੈਂ ਵੀ ਕਦੋਂ ਚਾਹੁੰਨਾ ਏਂ ਕਿ ਇਹ ਕੰਮ ਨਾ ਹੋਵੇ। ਮੇਰੀ ਤੇ ਸਗੋਂ ਇਸ ਫ਼ਿਕਰ ਵਿੱਚ ਰੋਟੀ ਦੀ ਗਰਾਹੀ ਸੰਘੋਂ ਨਹੀਂ ਉਤਰਦੀ। ਆਹਨਾ ਵਾਂ ਕਿਹੜਾ ਵੇਲਾ ਹੋਵੇ ਜੋ ਇਸ ਫ਼ਰਜ਼ ਤੋਂ ਸੁਬਕਦੋਸ਼ ਹੋਵਾਂ। ਮੁੰਡਾ ਕੋਈ ਚੱਜ ਦਾ ਲੱਭ ਜਾਵੇ ਤਾਂ ਮੈਂ ਤੇ ਕਹਿਨਾਂ ਰਾਤੋ-ਰਾਤ ਪਹਿਲਾਂ ਇਹ ਕੰਮ ਹੋ ਜਾਵੇ, ਪਰ।" ਗੱਲ ਟੋਕ ਕੇ ਇਲਮਦੀਨ ਬੋਲਿਆ, "ਮੁੰਡੇ ਦਾ ਅਸੀਂ ਇੰਤਜ਼ਾਮ ਕਰ ਲਿਆ ਏ ਤਾਇਆ।
ਹੁਣ ਸਿਰਫ਼ ਤੇਰੀ ਹਾਂ ਕਰਨ ਦੀ ਲੋੜ ਏ।" ਗੁੱਸੇ ਦਾ ਪਾਰਾ ਬਾਬੇ ਨੇ ਕੁਝ-ਕੁਝ ਉਤਰਦਾ ਮਹਿਸੂਸ ਕੀਤਾ। ਉਹ ਬੋਲਿਆ, "ਜੇ ਮੇਰੀ ਰਜ਼ਾਮੰਦੀ ਨੂੰ ਤੁਸੀਂ ਏਨਾ ਹੀ ਜ਼ਰੂਰੀ ਖ਼ਿਆਲ ਕਰਦੇ ਓ ਤਾਂ ਪਹਿਲਾਂ ਮੈਨੂੰ ਮੁੰਡਾ ਵੇਖਣ ਤੇ ਉਸ ਦੇ ਬਾਬਤ ਕੁਝ ਜਾਣਨ ਦਾ ਤਾਂ ਹੱਕ ਹੋਣਾ ਚਾਹੀਦਾ।" "ਜਮ-ਜਮ ਵੇਖੋ।" ਖ਼ੁਸ਼ ਹੋ ਕੇ ਮੁਨਸ਼ੀ ਬੋਲਿਆ। "ਮੁੰਡਾ ਅਸੀਂ ਤੁਹਾਨੂੰ ਹੁਣੇ ਦਿਖਾਲ ਸਕਨੇ ਆਂ ਬਾਬਾ ਜੀ, ਆਹ ਵੇਖੋ।" ਤੇ ਉਸ ਨੇ ਕੋਲ ਬੈਠੇ ਮੌਲਵੀ ਵੱਲ ਤਕਾਇਆ, ਜਿਹੜਾ ਲੁਕਵੇਂ ਢੰਗ ਨਾਲ ਗਿੱਚੀ ਦੀਆਂ ਖਰੀਂਢੀਆਂ ਨੂੰ ਖੁਰਕ-ਖੁਰਕ ਕੇ ਉਹਨਾਂ ਉੱਤੇ ਖਿੱਚੀਆਂ ਹੋਈਆਂ ਮਟਕੀਲੀਆਂ ਲਕੀਰਾਂ ਵਿੱਚ ਹੋਰ ਵਾਧਾ ਕਰ ਰਿਹਾ ਸੀ। "ਅੱਲ੍ਹਾ ਦੇ ਫ਼ਜ਼ਲ ਨਾਲ।" ਇਨਾਇਤ ਨੇ ਪੁਸ਼ਟੀ ਕੀਤੀ। "ਬੜੇ ਰੱਜੇ-ਪੁੱਜੇ ਘਰ ਦੇ ਨੇ ਮੌਲਵੀ ਹੋਣੀਂ। ਪੜ੍ਹੇ-ਲਿਖੇ ਵੀ ਕਾਫ਼ੀ ਨੇ। ਕਿਸੇ ਗੱਲ ਦੀ ਘਾਟ ਨਹੀਂ।" ਉਸ ਨੂੰ ਗੁੰਮ-ਸੁੰਮ ਵੇਖ ਕੇ ਇਲਮਦੀਨ ਬੋਲਿਆ, "ਕੀ ਸਲਾਹ ਏ ਤੇਰੀ ਤਾਇਆ?" ਬਾਬੇ ਨੂੰ ਜਿਵੇਂ ਕਾਠ ਮਾਰ ਗਿਆ। ਉਹ ਬੜੀ ਮੁਸ਼ਕਲ ਨਾਲ ਇਤਨਾ ਹੀ ਬੋਲ ਸਕਿਆ, "ਅੱਛਾ, ਸੋਚਾਂਗੇ।" "ਸੋਚਣ-ਸੋਚਾਣ ਦੀ ਇਸ ਵੇਲੇ ਕਿਹੜੀ ਗੱਲ ਹੋਈ ਬਾਬਾ ਜੀ?" ਮੁਨਸ਼ੀ ਹਲੀਮ ਜਿਹੇ ਲਹਿਜੇ ਨਾਲ ਬੋਲਿਆ। "ਤੁਰੰਤ ਦਾਨ ਤੇ ਮਹਾਂ ਪੁੰਨ। ਹਾਂ ਕਰਕੇ ਰੱਟ ਮੁਕਾਓ ਵਿੱਚੋਂ।" "ਮੁਨਸ਼ੀ ਜੀ!" ਬਾਬਾ ਕੁਝ ਖਿਝ ਕੇ ਬੋਲਿਆ, "ਆਖ਼ਰ ਇੱਕ ਲੜਕੀ ਦੀ ਜ਼ਿੰਦਗੀ ਦਾ ਸਵਾਲ ਐ, ਕੋਈ ਆਟੇ-ਦਾਲ ਦਾ ਸੌਦਾ ਤੇ ਨਹੀਂ। ਜ਼ਰਾ ਸੋਚ-ਸਮਝ ਲੈਣ ਦਿਓ ਮੈਨੂੰ। ਨਾਲੇ ਪਿੰਡ ਵਿੱਚ ਹੋਰ ਵੀ ਤੇ ਵੱਡ-ਵਡੇਰੇ ਹੈਗੇ ਨੇ ਜਿਨ੍ਹਾਂ ਤੋਂ ਸਲਾਹ-ਮਸ਼ਵਰਾ ਲੈਣਾ ਜ਼ਰੂਰੀ ਐ।" "ਵੱਡ-ਵਡੇਰੇ?" ਲਾਪਰਵਾਹੀ ਵਾਲਾ ਹਾਸਾ ਹੱਸ ਕੇ ਮੁਨਸ਼ੀ ਬੋਲਿਆ। "ਉਹਨਾਂ ਦਕੀਨੂਸ ਲੋਕਾਂ ਦੀਆਂ ਗੱਲਾਂ ਛੱਡੋ ਤੁਸੀਂ ਬਾਬਾ ਜੀ।" "ਪਰ ਮੈਂ ਵੀ ਤਾਂ ਮੁਨਸ਼ੀ ਉਹਨਾਂ ਲੋਕਾਂ ਵਿੱਚੋਂ ਹੀ ਇੱਕ ਹਾਂ, ਸਗੋਂ ਸਭ ਤੋਂ ਵੱਡਾ ਦਕੀਆਨੂਸ, ਕਿਉਂ ਕਿ ਉਮਰ ਦੇ ਲਿਹਾਜ਼ ਨਾਲ ਮੈਂ ਸਾਰੇ ਪਿੰਡ ਤੋਂ ਵੱਡਾ ਹੋਵਾਂਗਾ।" "ਤਾਂ ਫਿਰ ਇਸ ਦਾ ਇਹ ਮਤਲਬ ਹੋਇਆ ਨਾ?" ਇਨਾਇਤ ਤੈਸ਼ ਵਿੱਚ ਆ ਕੇ ਬੋਲਿਆ, "ਕਿ ਤੁਸੀਂ ਇਨਕਾਰ ਕਰ ਰਹੇ ਓ ਇਸ ਕੰਮ ਤੋਂ?" ਐਤਕੀਂ ਬਾਬਾ ਆਪਣੇ ਗੁੱਸੇ ਨੂੰ ਕਾਬੂ ਵਿੱਚ ਨਾ ਰੱਖ ਸਕਿਆ। ਬਾਹਰਲਿਆਂ ਦਾ ਮਾਣ ਰੱਖਣਾ ਤਾਂ ਉਸ ਲਈ ਜ਼ਰੂਰੀ ਸੀ, ਜਿਸ ਕਰਕੇ ਉਹ ਮੌਲਵੀ ਤੇ ਮੁਨਸ਼ੀ ਨੂੰ ਕੁਝ ਨਾ ਕਹਿ ਸਕਿਆ, ਪਰ ਇਹ ਦੂਜੇ ਦੋਵੇਂ ਤਾਂ ਉਸ ਦੇ ਆਪਣੇ ਪਿੰਡ ਦੇ ਮੁੰਡੇ ਸਨ। ਉਹੀ ਮੁੰਡੇ ਜਿਹੜੇ ਕਈ ਵਾਰੀ ਬਾਬੇ ਦੀਆਂ ਚਪੇੜਾਂ ਦੀਆਂ ਗੱਲ੍ਹਾਂ 'ਤੇ ਖਾ ਚੁੱਕੇ ਸਨ। ਇਹ ਵੀ ਅੱਜ ਇਤਨੇ ਗੁਸਤਾਖ਼ ਹੋ ਗਏ ਹਨ ਕਿ ਅਦਬ-ਲਿਹਾਜ਼ ਨੂੰ ਛੱਕੇ 'ਤੇ ਟੰਗ ਬੈਠੇ ਨੇ। ਅੱਖਾਂ ਚੜ੍ਹਾ ਕੇ ਬਾਬਾ ਇਨਾਇਤ ਉੱਤੇ ਵਰ੍ਹਿਆ, "ਸੁਣ ਓਏ ਛੋਕਰਿਆ, ਤੈਨੂੰ ਪਤਾ ਏ ਕਿਸੇ ਦੇ ਸਾਹਮਣੇ ਤੂੰ ਇਹ ਚਿਪੜ-ਚਿਪੜ ਕਰ ਰਿਹਾ ਏਂ? ਮਾਰ ਕੇ ਚਪੇੜ ਮੂੰਹ ਦੂਜੇ ਪਾਸੇ ਲਾ ਦਿਊਂਗਾ, ਜੇ ਜ਼ਬਾਨ ਚਲਾਈ ਏ ਬਹੁਤੀ। ਤੂੰ ਇਉਂ ਦੱਸ ਖਾਂ ਭਲਾ, ਤੇਰਾ ਵਿਆਹ ਸਿਰਫ਼ ਤੇਰੀ ਹੀ ਮਰਜ਼ੀ ਨਾਲ ਹੋਇਆ ਸੀ? ਤੇਰੀ ਭੈਣ ਫ਼ਿਜ਼ਾ ਨੂੰ ਜੋ ਪਿਛਲੇ ਸਾਲ ਵਿਆਹੀ ਸੀ, ਉਸਦਾ ਨਿਕਾਹ ਟੱਬਰ ਦੀ ਰਜ਼ਾਮੰਦੀ ਬਗ਼ੈਰ ਹੀ ਪੜ੍ਹਿਆ ਗਿਆ ਸੀ? ਜਾਂ ਮੈਂ ਇਨਕਾਰ ਕਰਨਾ ਏ, ਜਿਹੜਾ ਲੱਗਦਾ ਈ ਜ਼ੋਰ ਲਾ ਕੇ। ਭਲਕੇ ਪਿੰਡ ਦੀ ਪੰਚਾਇਤ ਸੱਦ ਕੇ ਸਾਰਾ ਮਾਮਲਾ ਉਹਨਾਂ ਦੇ ਸਾਹਮਣੇ ਰੱਖ ਦਿਆਂਗਾ ਤੇ ਵੇਖੀਂ ਫਿਰ ਖੜਕਦੇ ਨੇ ਸੋਲੀਏ ਸੋਹਲੀਏ ਕਿ ਤੈਨੂੰ, ਨਹੀਂ ਤੈਨੂੰ, ਹੱਥਾਂ ਵਿੱਚ ਜੰਮ ਕੇ ਤੂੰ ਮੇਰੇ ਉੱਤੇ ਹੀ ਆਇਆ ਏਂ ਹੁਕਮ ਚਲਾਣ। ਵਗ ਜਾ ਇੱਥੋਂ, ਨਹੀਂ ਤੇ। ਤੇ ਬੋਲਦਿਆਂ-ਬੋਲਦਿਆਂ ਬਾਬੇ ਨੂੰ ਇਤਨੇ ਜ਼ੋਰ ਦਾ ਹੱਥੂ ਆ ਗਿਆ ਕਿ ਕਿੰਨਾ ਹੀ ਚਿਰ ਉਸ ਦੇ ਮੂੰਹੋਂ ਗੱਲ ਨਾ ਨਿਕਲ ਸਕੀ। ਮੌਲਵੀ ਤੇ ਮੁਨਸ਼ੀ ਦਾ ਖ਼ਿਆਲ ਸੀ ਕਿ ਬਾਬੇ ਦੀ ਫਟਕਾਰ ਦੇ ਉੱਤਰ ਵਿੱਚ ਦੋਵੇਂ ਗੱਭਰੂ ਉਸ ਨੂੰ ਆੜੇ ਹੱਥੀਂ ਲੈਣਗੇ, ਪਰ ਉਹ ਟੱਸ ਤੋਂ ਮੱਸ ਨਾ ਹੋਏ। ਭਾਵੇਂ ਉੱਪਰੋਂ-ਉੱਪਰੋਂ ਬਾਬੇ ਨੇ ਇਹ ਫਟਕਾਰ ਇਨਾਇਤ ਨੂੰ ਪਾਈ ਸੀ, ਪਰ ਮੌਲਵੀ ਮੁਨਸ਼ੀ ਅਣਜਾਣ ਨਹੀਂ ਸਨ ਕਿ ਅਸਲ ਵਿੱਚ ਇਹ ਵਰ੍ਹਿਆ ਉਹਨਾਂ ਦੋਹਾਂ ਉੱਤੇ ਹੀ ਹਨ। ਅਪਮਾਨ ਦੀ ਅੱਗ ਨਾਲ ਦੋਹਾਂ ਦੇ ਦਿਲ ਭੜਥਾ ਹੋ ਗਏ। "ਚਲੋ ਇਲਮਦੀਨ ਜੀ, ਆਓ ਇਨਾਇਤ ਖਾਂ, ਚੱਲੀਏ।" ਮੌਲਵੀ ਹੋਰਾਂ ਇਹ ਕਹਿੰਦਿਆਂ ਹੋਇਆਂ ਆਪਣੇ ਪੱਖੇ ਵਾਂਗ ਝੁੱਲ ਰਿਹਾ ਸਰੀਰ ਲੱਤਾਂ 'ਤੇ ਖਿਲਾਰਿਆ ਤੇ ਉਸ ਦੇ ਮਗਰ-ਮਗਰ ਹੀ ਬਾਕੀ ਤਿੰਨੇ ਬਾਹਰ ਨਿਕਲ ਗਏ। ਬਾਬੇ ਦੀਆਂ ਅੱਖਾਂ ਸਹਿਮੇ ਤਾਂ ਇਨਾਇਤ ਨੂੰ ਬੋਲਣ ਦੀ ਜ਼ਰੂਰਤ ਨਾ ਪੈ ਸਕੀ, ਪਰ ਉਹਨਾਂ ਦੇ ਮੂੰਹੋਂ ਨਿਕਲ ਹੀ ਗਿਆ, "ਅੱਛਾ, ਵੇਖੀ ਜਾਏਗੀ ਆਪੇ।" ਬਾਬਾ ਫੇਰ ਕੁਝ ਨਹੀਂ ਬੋਲਿਆ। ਧੰਨਵਾਦ। ਚੱਲਦਾ ਹੈ।